ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ। ਇੱਥੇ ਸ਼ਾਮ ਦਾ ਟਾਈਮ ਸੀਗਾ ਤੇ ਮੈਂ ਨਾ ਥੋੜੇ ਜਿਹੇ ਕੱਪੜੇ ਧੋਤੇ ਸੀਗੇ ਤੇ ਮੈਂ ਉਹਨਾਂ ਨੂੰ ਤਹਿ ਲਗਾਉਣ ਲੱਗ ਪਈ ਸੀਗੀ। ਬਾਕੀ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਮੇਰੀ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਮਿਲ ਜਾਵੇ। ਕੱਪੜੇ ਮੈਂ ਅੱਜ ਧੋਤੇ ਸੀਗੇ ਤੇ ਉਹਨਾਂ ਨੂੰ ਮੈਂ ਕਿਹਾ ਚਲੋ ਤਹਿ ਲਗਾ ਕੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਉਹ ਰੱਖ ਦੇਵਾਂ, ਕਿਉਂਕਿ ਫਿਰ ਨਾ ਕੁਰਸੀ ਦੇ ਉੱਪਰ ਪਏ ਰਹਿੰਦੇ ਨੇ ਕੱਪੜੇ, ਫਿਰ ਉਹ ਚੰਗੇ ਨਹੀਂ ਲੱਗਦੇ ਹੈਗੇ। ਇਸ ਕਰਕੇ ਮੈਂ ਕਿਹਾ ਚਲੋ ਨਾਲ ਦੀ ਨਾਲ ਹੀ ਜਿਹੜਾ ਤਹਿ ਵਾਲਾ ਕੰਮ ਹੈਗਾ ਉਹ ਨਿਬੜ ਜਾਵੇ ਤਾਂ ਹੀ ਵਧੀਆ। ਬਾਕੀ ਮੇਰਾ ਸਾਰੇ ਕੰਮ ਨਿਬੜ ਗਿਆ ਸੀਗਾ, ਪਸ਼ੂਆਂ ਦਾ ਕੰਮ ਕਰਿਆ ਹੀ ਸੀਗੀ ਮੈਂ, ਪਸ਼ੂ ਅੰਦਰ ਬੰਨ੍ਹ ਦਿੱਤੇ ਸੀਗੇ ਤੇ ਕਿਉਂਕਿ ਮੱਛਰ ਬਹੁਤ ਜ਼ਿਆਦਾ ਹੋਇਆ ਪਿਆ ਨਾ, ਇਸ ਕਰਕੇ ਫਿਰ ਰਾਤ ਨੂੰ ਅਸੀਂ ਅੰਦਰ ਬੰਨ੍ਹ ਬੰਨ੍ਹ ਕੇ ਉਹਨਾਂ ਨੂੰ ਪੱਖਾ ਵਗੈਰਾ ਲਗਾ ਦਿੰਦੇ ਹੁੰਦੇ ਆ।
ਜੀ ਗਾਈਜ਼, ਇੱਥੇ ਨਾ ਜੈਸਮੀਨ ਬੈਠੀ ਸੀ, ਉਹਦਾ ਹੀ ਨਾ ਤਬੀਅਤ ਠੀਕ ਨਹੀਂ ਹੈਗੀ। ਚਿਕਨ ਪੌਕਸ ਮਤਲਬ ਕਿ ਗੱਗੀ ਦੇ ਔਰ ਉਹਦੇ ਦੋਨਾਂ ਦੇ ਨਿਕਲੀ ਹੋਈ ਆ, ਜਿਹਨੂੰ ਮਾਤਾ ਕਹਿ ਦਿੰਦੇ ਆ। ਪਹਿਲਾਂ ਮੇਰੀ ਨਿਕਲੀ ਹੋਈ ਸੀ, ਇਹ ਨਾ ਫਲੂ ਹੀ ਹੁੰਦਾ ਇੱਕ, ਹੁਣ ਇਹਨਾਂ ਨੂੰ ਨਿਕਲ ਆਈ ਵੀ ਆ। ਇਹਨਾਂ ਦਾ ਤਾਂ ਬੁਰਾ ਹਾਲ ਹੀ ਹੈ, ਜੈਸਮੀਨ ਦਾ ਤਾਂ ਮੂੰਹ 'ਤੇ ਫੇਸ 'ਤੇ ਪੂਰੇ 'ਤੇ ਹੋਈ ਪਈ ਹੈ, ਮਤਲਬ ਬਹੁਤ ਜ਼ਿਆਦਾ ਹੋਈ ਪਈ ਹੈ।
ਸਬਜ਼ੀ ਮੈਂ ਸਵੇਰੇ ਬਣਾ ਲਈ ਸੀਗੀ, ਅੱਜ ਮੈਂ ਮਾਹਾਂ ਦੀ ਦਾਲ ਬਣਾਈ ਹੈ ਤੇ
ਅਤੇ ਸਕੂਲ 'ਤੇ ਵੀ ਹੈ ਨਾ ਹੁਣ ਛੁੱਟੀਆਂ ਹੀ ਨੇ, ਕਿਉਂਕਿ ਪੇਪਰ ਨੇ ਇਹਦੇ, ਅਤੇ ਪੇਪਰਾਂ 'ਚ ਵੀ ਹੁਣ ਮੈਡਮ ਨਾਲ ਗੱਲ ਕਰਕੇ ਆਏ ਹਾਂ ਅਸੀਂ ਵੀ ਥੋੜ੍ਹੇ ਜਿਹੇ ਦਿਨ ਸਕੂਲ ਨਹੀਂ ਆ ਹੋਊਗਾ।
ਸਵੇਰੇ ਬਣਾਈ ਸੀਗੀ ਦਾਲ ਤੇ ਦਹੀਂ ਪਿਆ ਤੇ ਰਾਤ ਨੂੰ ਬਸ ਫਿਰ ਅਸੀਂ ਰੋਟੀ ਜਿਹੜੀ ਹੈਗੀ ਆ ਉਹ ਰੋਟੀ ਬਣਾਵਾਂਗੇ।
ਫਿਰ ਮੈਡਮ ਕਹਿੰਦੀ ਚਲੋ ਕੋਈ ਗੱਲ ਨਹੀਂ, ਦੋਨਾਂ ਦੇ ਹੀ ਜ਼ਿਆਦਾ ਨਿਕਲੀ ਹੋਈ ਆ। ਅਤੇ ਇੱਥੇ ਮੈਂ ਕੱਪੜੇ ਦੀ ਤਹਿ ਲਗਾ ਰਹੀ ਸੀ। ਕੱਪੜੇ ਜਿਹੜੇ ਹੈਗੇ ਆ ਮੈਂ ਕੱਲ੍ਹ ਧੋਏ ਸੀਗੇ, ਮੈਂ ਕਿਹਾ ਚਲੋ ਤਹਿ ਲਗਾ ਕੇ, ਇਹ ਕੰਮ ਮੈਨੂੰ ਬਹੁਤ ਔਖਾ ਲੱਗਦਾ ਹੈ ਨਾ। ਅਤੇ ਬਾਕੀ ਘਰ ਦੇ ਕੰਮ ਨਿਬੜ ਗਏ ਸੀਗੇ, ਬਾਕੀ ਰਾਤ ਨੂੰ ਰੋਟੀ ਰੂਟੀ ਦਾ, ਰੋਟੀ ਦੁੱਧ ਅਤੇ ਭਾਂਡੇ ਉਹ ਕਰੂੰਗੀ। ਕੱਪੜਿਆਂ ਦੀ ਤਹਿ ਲਾਉਂਦੇ ਲਾਉਂਦੇ ਮੈਂ ਜੈਸਮੀਨ ਨਾਲ ਕਿੰਨੀਆਂ ਸਾਰੀਆਂ ਗੱਲਾਂ ਕਰ ਲਈਆਂ। ਮੈਂ ਕਿਹਾ ਐਂ ਕਰਾਂਗੇ, ਉਹ ਕਰਾਂਗੇ। ਤੁਹਾਨੂੰ ਪਤਾ ਹੀ ਹੈ ਹੈ ਨਾ, ਇਹਨੂੰ ਬ ਜਦੋਂ ਨਾ ਬੱਚੇ ਬਿਮਾਰ ਹੋ ਜਾਂਦੇ ਤਾਂ ਮਾਂ ਨੂੰ ਦੇਖੋ ਕਿੰਨੀ ਟੈਨਸ਼ਨ ਹੋ ਜਾਂਦੀ। ਮੈਨੂੰ ਨਾ ਨੀਂਦ ਨਹੀਂ ਆਉਂਦੀ ਕਿਉਂਕਿ ਇਹ ਸੌਂਦੇ ਨਹੀਂ ਵਿਚਾਰੇ ਰਾਤ ਨੂੰ, ਇਹਨਾਂ ਨੂੰ ਤਕਲੀਫ ਹੁੰਦੀ ਹੈ, ਫਿਰ ਮੈਨੂੰ ਟੈਨਸ਼ਨ ਰਹਿੰਦੀ ਹੈ। ਮੈਂ ਕਈ ਵਾਰ ਕਹਿੰਦੀ ਹਾਂ ਕਿ ਇਹਦੇ ਨਾਲੋਂ ਤਾਂ ਮੈਨੂੰ ਹੀ ਜ਼ਿਆਦਾ ਹੋ ਜਾਂਦੀ, ਇਹ ਇਹਨਾਂ ਨੂੰ ਨਾ ਕੁਛ ਵੀ ਹੋਵੇ। ਤੁਹਾਨੂੰ ਪਤਾ ਬੱਚੇ ਜਦੋਂ ਬਿਮਾਰ ਹੋ ਜਾਂਦੇ ਨਾ ਤਾਂ ਬਸ ਇੱਕ ਬੇਚੈਨੀ ਜਿਹੀ ਲੱਗੀ ਰਹਿੰਦੀ ਹੈ ਵੀ ਇਹ ਛੇਤੀ ਛੇਤੀ ਨਾ ਠੀਕ ਹੋ ਜਾਣ, ਕਿਉਂਕਿ ਇਹ ਦੋਨੋਂ ਹੀ ਇੱਦਾਂ ਹੁੰਦਾ ਕਿ ਲੜਦੇ, ਖੇਲਦੇ, ਘੁਲਦੇ, ਇਹੀ ਕੁਛ ਕਰਦੇ ਚੰਗੇ ਲੱਗਦੇ ਬੱਚੇ। ਤੁਹਾਨੂੰ ਪਤਾ ਹੀ ਹੈ ਬੱਚੇ ਤਾਂ ਘਰ ਦੀ ਰੌਣਕ ਹੁੰਦੇ ਹੈ ਨਾ।
ਇਹਨਾਂ ਇਹਨਾਂ ਨੂੰ ਬਿਮਾਰ ਦੇਖ ਕੇ ਜਿਹੜਾ ਮੇਰਾ ਦਿਲ ਘਟਦਾ ਰਹਿੰਦਾ ਨਾ, ਹੋਰ ਹੀ ਤਰ੍ਹਾਂ ਅਜੀਬ ਅਜੀਬ ਜਿਹੀਆਂ ਫੀਲਿੰਗਾਂ ਆਉਂਦੀਆਂ ਰਹਿੰਦੀਆਂ ਨੇ। ਅਤੇ ਚਲੋ ਬਾਬਾ ਜੀ ਛੇਤੀ ਛੇਤੀ ਮਹਾਂਮਾਈ ਠੀਕ ਕਰੇ ਇਹਨਾਂ ਨੂੰ। ਅਤੇ ਇੱਥੇ ਮੈਂ ਆ ਗਈ ਸੀ ਇੱਧਰ ਇੱਧਰ ਨਾ ਥੋੜ੍ਹੇ ਜਿਹੇ ਪੱਤੇ, ਜਿੱਦਾਂ ਸੁੱਕੇ ਪੱਤੇ ਝੜ ਜਾਂਦੇ ਆ, ਮੈਂ ਕਿਹਾ ਨਾਲ ਦੀ ਨਾਲ ਹੀ ਹੈ ਨਾ ਸੁੰਬਰ ਦੇਵੇ, ਫਿਰ ਜ਼ਿਆਦਾ ਨਹੀਂ ਹੁੰਦੇ। ਜਦੋਂ ਜ਼ਿਆਦਾ ਹੋ ਜਾਂਦੇ ਨਾ ਫਿਰ ਬਹੁਤ ਔਖਾ ਲੱਗਦਾ। ਫਿਰ ਮੈਂ ਇੱਥੇ ਨਾ ਰੜਕਾ ਤਾਂ ਅਸੀਂ ਮੰਗਾਇਆ ਹੋਇਆ ਹੀ ਸੀਗਾ, ਅਤੇ ਮੈਂ ਕਿਹਾ ਚਲੋ ਇਹ ਜਿਹੜੀ ਹੈਗੀ ਹੈ ਨਾਲ ਦੀ ਨਾਲ ਹੀ ਸੁੰਬਰ ਦਿੰਦੀ ਹਾਂ। ਥੋੜ੍ਹੇ ਹੀ ਸੀਗੇ ਪੱਤੇ, ਵੈਸੇ ਮੈਂ ਵਿਹੜਾ ਧੋਇਆ ਸੀਗਾ ਨਾ, ਕੱਲ੍ਹ ਧੋਇਆ ਸੀਗਾ, ਅਤੇ ਫਿਰ ਮੈਂ ਕਿਹਾ ਚਲੋ ਇਹ ਜਿਹੜਾ ਹੈਗਾ ਸੁੰਬਰ ਦਿੰਦੀ ਹਾਂ ਇਹਨਾਂ ਨੂੰ, ਚੱਕ ਕੇ ਫਿਰ ਮੈਂ ਬਾਹਰ ਸੁੱਟ ਦੂੰਗੀ। ਬਾਹਰ ਵੀ ਵੈਸੇ ਅਸੀਂ ਦਿਹਾੜੀ ਵਾਲਾ ਲਾਉਣਾ ਹੈ, ਕਿਉਂਕਿ ਬਾਹਰ ਬਹੁਤ ਅਲਕਰਾ। ਵੈਸੇ ਮੈਂ ਸਾਫ਼ ਕਰਨ ਲੱਗੀ ਸੀ, ਫਿਰ ਕਹਿੰਦੇ ਕੁਛ ਲੜ ਜੂਗਾ, ਕਿਉਂਕਿ ਬਰਸਾਤ ਦਾ ਮੌਸਮ ਹੈ ਨਾ, ਸੱਪ ਸਲੂਟੀ ਬਹੁਤ ਨਿਕਲਦੇ ਨੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਨਾ ਇੱਕ ਵਾਰ ਦਿਹਾੜੀ ਵਾਲਾ ਲਾ ਕੇ ਸਾਫ਼ ਕਰਾ ਦਿਓ, ਕਿਉਂਕਿ ਬੱਚੇ ਖੇਡਦੇ ਰਹਿੰਦੇ। ਗੱਗੂ ਨੂੰ ਸਾਡੇ ਨੂੰ ਬਹੁਤ ਆਦਤ ਹੈ, ਕਦੇ ਇੱਥੇ ਬਹਿ ਜੂ, ਕਦੇ ਉੱਥੇ ਬਹਿ ਜੂ, ਖੇਲਣ ਉਹਨੂੰ ਇੱਦਾਂ ਹੀ ਰਹਿੰਦਾ ਵੀ ਕੁਛ ਨਾ ਕੁਛ ਕਰਦਾ ਹੀ ਰਹਿੰਦਾ। ਫਿਰ ਬੱਚਿਆਂ ਕਰਕੇ ਨਾ ਮੈਂ ਕਿਹਾ ਤੁਸੀਂ ਸਾਫ਼ ਕਰਾਓ ਇੱਕ ਵਾਰ, ਪਰ ਜਿਨ੍ਹਾਂ ਦਾ ਪਲਾਟ ਹੈ ਉਹ ਤਾਂ ਕਰਵਾਉਂਦੇ ਨਹੀਂ ਹੈਗੇ, ਇਸ ਕਰਕੇ ਸਾਨੂੰ ਹੀ ਕਰਵਾਉਣਾ ਪੈਂਦਾ। ਚਲੋ ਹੈ ਨਾ, ਬੱਚਿਆਂ ਨੇ ਵੀ ਸਾਡੇ ਨੇ ਹੀ ਖੇਡਣਾ। ਗੱਗੀ ਨੂੰ ਆਦਤ ਨਾ ਗਲੀ 'ਚ ਗਲੀ 'ਚ ਬਹੁਤ ਜ਼ਿਆਦਾ ਅਲਕਰਾ ਹੋਇਆ ਪਿਆ, ਅਤੇ ਉਹਦੇ ਕਰਕੇ ਫਿਰ ਇਹ ਕਹਿੰਦੇ ਤੇ ਚਲੋ ਮੈਂ ਨਾ ਲਾ ਲਵਾ ਦੂੰਗਾ। ਵੈਸੇ ਅੱਜ ਤਾਂ ਬਾਰਿਸ਼ ਹੋ ਰਹੀ ਸੀਗੀ, ਇਸ ਕਰਕੇ ਅੱਜ ਤਾਂ ਕੈਂਸਲ ਕਰ ਦਿੱਤਾ ਸੀ। ਫਿਰ ਦਿਹਾੜੀ ਵਾਲੇ ਨੇ ਕਿੱਥੇ ਕੰਮ ਕਰਨਾ ਸੀਗਾ ਹੈ ਨਾ। ਹੁਣ ਅਸੀਂ ਕਿਹਾ ਚੱਲ ਕੱਲ੍ਹ ਨੂੰ ਹੀ, ਕਹਿੰਦੇ ਮੈਂ ਜਾ ਕੇ ਦਿਹਾੜੀਦਾਰ ਲੈ ਆਊਂਗਾ। ਅਤੇ ਫਿਰ ਮੈਂ ਇੱਥੇ ਸੈਰ ਕਰਨ ਲੱਗ ਗਈ ਸੀ। ਇਹੀ ਟਾਈਮ ਹੁੰਦਾ ਸਵੇਰੇ ਦੇ ਟਾਈਮ ਮੈਂ ਸੈਰ ਕਰਦੀ ਹੁੰਦੀ ਹਾਂ, ਮੋਰਨਿੰਗ ਮੋਰਨਿੰਗ ਹੈ ਨਾ, ਸਾਢੇ ਕੁ ਪੰਜ ਵਜੇ, ਅਤੇ ਸ਼ਾਮ ਨੂੰ ਕਰਦੀ ਹੁੰਦੀ ਹਾਂ। ਹੁਣ ਬੱਚੇ ਬਿਮਾਰ ਪਏ ਨੇ, ਨਹੀਂ ਤਾਂ ਅੱਗੇ ਉਹ ਮੇਰੇ ਦੇ ਨਾਲ ਨਾ ਸੈਰ ਸੂਰ ਕਰਦੇ ਰਹਿੰਦੇ ਸੀ। ਨਹੀਂ ਮੈਂ ਔਰ ਜੈਸਮੀਨ ਨੇ ਗਲੀ 'ਚ ਕਰ ਲੈਣੀ ਸੀ, ਗੱਗੀ ਵੀ ਫਿਰ ਸਾਡੇ ਨਾਲ ਗਲੀ 'ਚ ਲੱਗਿਆ ਰਹਿੰਦਾ। ਹੁਣ ਮੈਂ ਇੱਥੇ ਅੰਦਰ ਵਿਹੜੇ ਦੇ ਵਿੱਚ ਹੀ ਜਿਹੜੀ ਆਪਣੀ ਸੈਰ ਕਰ ਲੂੰਗੀ। ਨਾਲੇ ਮੈਂ ਬੂਟਿਆਂ ਨੂੰ ਦੇਖਦੀ ਪਈ ਸੀ, ਮੈਂ ਕਿਹਾ ਇਹਨਾਂ ਨੂੰ ਪਾਣੀ ਦੀ ਲੋੜ। ਵੈਸੇ ਮੌਸਮ ਠੀਕ ਸੀਗਾ, ਬਾਰਿਸ਼ ਹੋਈ ਸੀਗੀ, ਪਾਣੀ ਇਹਨਾਂ ਨੂੰ ਦੇਣ ਦੀ ਬਿਲਕੁਲ ਵੀ ਲੋੜ ਨਹੀਂ ਸੀਗੀ। ਅਤੇ ਇੱਧਰ ਨਾ ਐਂ ਲੱਗਦਾ ਹਰਿਆਲੀ ਹਰਿਆਲੀ ਦੀ, ਮਤਲਬ ਬੂਟੇ ਲੱਗੇ ਹੋਏ ਨੇ ਹੈ ਨਾ, ਅਤੇ ਗਮਲਿਆਂ ਦੇ ਵਿੱਚ ਵੀ ਫਲਾਵਰਸ ਵਗੈਰਾ ਲੱਗੇ ਹੋਏ ਨੇ, ਬਹੁਤ ਸੋਹਣਾ ਲੱਗਦਾ ਰਹਿੰਦਾ। ਅਤੇ ਅੱਜ ਵੈਸੇ ਮੈਂ ਹੋਰ ਵੀ ਲੈ ਕੇ ਆਈ ਹਾਂ, ਮੈਂ ਤੁਹਾਡੇ ਨਾਲ ਕੱਲ੍ਹ ਨੂੰ ਵਲੋਗ ਦੇ ਵਿੱਚ ਸ਼ੇਅਰ ਕਰੂੰਗੀ ਕੱਲ੍ਹ ਵਾਲੇ 'ਚ। ਇੱਥੇ ਨਾ ਸਾਡੇ ਅਮਰੂਦਾਂ ਦਾ ਬੂਟਾ ਇਹ ਹੋ ਗਿਆ ਚਾਰ ਸਾਲ ਦਾ, ਅਤੇ ਚਾਰ ਸਾਲ ਦਾ ਹੋ ਗਿਆ, ਇਹਨੂੰ ਤਿੰਨ ਵਾਰ ਫਰੂਟ ਲੱਗ ਗਿਆ, ਹੁਣ ਇਹਨੂੰ ਚੌਥੀ ਵਾਰ ਲੱਗਿਆ। ਇਹ ਨਹੀਂ, ਦੋ ਵਾਰ ਲੱਗ ਲਿਆ ਅੱਗੇ, ਦੋ ਤਿੰਨ ਵਾਰ ਲੱਗ ਲਿਆ ਇਹ, ਹੁਣ ਇਹਨੂੰ ਚੌਥੀ ਵਾਰ ਲੱਗਿਆ, ਹਜੇ ਕੱਚੇ ਨੇ ਅਤੇ ਲਾਲ ਅਮਰੂਦ ਲੱਗਦੇ ਨੇ ਅਤੇ ਬਹੁਤ ਸੋਹਣੇ ਹੈ ਨਾ।
ਹਾਂਜੀ ਗਾਈਸ, ਸੈਰ ਸੂਰ ਮੈਂ ਕਰ ਆਈ ਸੀਗੀ ਬਾਹਰ, ਗੇੜੇ ਗੂੜੇ ਜਿਹੜੇ ਲਾਣੇ ਸੀਗੇ। ਮੈਂ ਕਿਹਾ ਚਲੋ ਤੁਹਾਡੇ ਨਾਲ ਜਿਹੜੇ ਆਪਣੇ ਸੂਟ ਹੈਗੇ ਆ ਉਹ ਸ਼ੇਅਰ ਕਰਦੀ ਹਾਂ। ਮੇਰੀ ਫਰੈਂਡ ਹੈ ਗੁਰਮੀਤ, ਮੇਰੇ ਪੇਕੇ ਪਿੰਡ, ਮਤਲਬ ਸਾਡੇ ਮੇਰੇ ਪੇਕੇ ਮੇਰੇ ਘਰ ਦੇ ਨਾਲ ਹੀ ਘਰ ਹੈ, ਥੋੜ੍ਹੀ ਦੂਰ ਹੈ। ਅਤੇ ਉਹ ਨਾ ਉਹਨੇ ਉੱਥੇ ਮਤਲਬ ਕਾਠਗੜ੍ਹ ਏਰੀਆ, ਉੱਥੇ ਉਹਨੇ ਬੁਟੀਕ ਖੋਲ੍ਹਿਆ, ਅਤੇ ਮੈਂ ਕਿਹਾ ਚਲੋ ਉਹਨੇ ਮੇਰੇ ਵਾਸਤੇ ਸੂਟ ਭੇਜੇ ਸੀਗੇ।
ਬੱਸ ਵਾਲੇ ਕੋਲੋਂ ਉਹਨੇ ਮੇਰੇ ਸੂਟ ਭੇਜ ਦਿੱਤੇ ਸੀਗੇ, ਜਿੱਦਾਂ ਕਿ ਡੇਢ ਵਜੇ ਬੱਸ ਆਉਂਦੀ ਹੈ। ਤੇ ਆਹ ਤਾਂ ਇੱਕ ਕਮੀਜ਼ ਭੇਜਿਆ, ਦੇਖੋ ਬਹੁਤ ਸੋਹਣਾ, ਇਹਦੇ ਨਾਲ ਅੱਧਾ ਪਿੰਕ ਕਲਰ ਦੀ, ਪੀਚ ਜੀ ਕਲਰ ਦੀ ਹੈ ਨਾ ਸਲਵਾਰ ਲੱਗ ਜੂਗੀ, ਜਾਂ ਯੈਲੋ ਸਲਵਾਰ ਲਗਾ ਲਾਂਗੀ ਮੈਂ। ਤੁਸੀਂ ਦੱਸਿਓ ਵੀ ਮੈਂ ਕਿਵੇਂ ਦੀ ਸਲਵਾਰ ਲਵਾਂ ਇਹਦੇ ਨਾਲ, ਜਾਂ ਫਿਰ ਗ੍ਰੀਨ ਵੀ ਹੈ, ਪਰਪਲ ਕਲਰ ਵੀ, ਕਿੰਨੇ ਹੀ ਕਲਰ ਨੇ। ਵੈਸੇ ਮੈਂ ਆਹ ਵਾਲੀ ਸੋਚਦੀ ਹਾਂ ਵੀ ਪੀਚ ਕਲਰ ਦੀ ਲੈ ਕੇ ਟਾਈ ਐਂਡ ਡਾਈ ਚੁੰਨੀ ਕਰਵਾ ਲੂੰਗੀ, ਵਿੱਚ ਬਲੈਕ ਕਲਰ ਦੀ ਕਰਵਾ ਲੂੰਗੀ, ਹੈ ਨਾ। ਤੇ ਇੱਕ ਸੂਟ ਆਹ ਵਾਲਾ ਭੇਜ, ਕਮੀਜ਼ ਭੇਜਿਆ ਮੈਨੂੰ, ਉਹਨੇ ਫੋਟੋਆਂ ਭੇਜੀਆਂ ਸੀਗੀਆਂ, ਫਿਰ ਮੈਂ ਉਹਨੂੰ ਦੱਸ ਦਿੱਤਾ ਸੀਗਾ ਵੀ ਇਹ ਬਹੁਤ ਸੋਹਣਾ ਕਮੀਜ਼ ਹੈ, ਮੈਨੂੰ ਦੇ ਦੇ। ਉਹਨੇ ਆਪਣੇ ਵਾਸਤੇ ਰੱਖਿਆ ਸੀਗਾ। ਤੇ ਇੱਕ ਆਹ ਵਾਲਾ ਸੂਟ ਭੇਜਿਆ, ਇਹ ਵੀ ਮੈਂ ਹੀ ਪਸੰਦ ਕੀਤਾ ਸੀਗਾ। ਇਹਦੇ ਨਾਲ ਮੈਂ ਆਹ ਜਿੱਦਾਂ ਪਿੰਕ ਕਲਰ ਹੈ ਨਾ, ਮਜੰਟਾ ਜਿਹਾ, ਇਹ ਵਾਲੇ ਕਲਰ ਦੀ ਚੁੰਨੀ ਲਊਂਗੀ। ਆਹ ਵਾਲਾ ਸੂਟ ਭੇਜਿਆ ਤੇ ਆਹ ਮੇਰੇ ਕੋਲ ਪਹਿਲਾਂ ਪਿਆ ਸੀਗਾ, ਇਹ ਤੁਸੀਂ ਦੇਖਿਆ ਹੋਊਗਾ ਵੀਡੀਓ 'ਚ ਮੈਂ ਦਿਖਾਇਆ ਸੀਗਾ। ਮੈਂ ਕਿਹਾ ਚਲੋ ਹੁਣ ਦਿਖਾ ਦਿੰਦੀ ਹਾਂ ਇੱਕ ਵਾਰ ਫੇਰ। ਹੁਣ ਦੇਖੋ ਜੇ ਮੈਂ ਐਵੇਂ ਦੀ ਹੋਈ ਚੁੰਨੀ ਲਵਾਂ ਤਾਂ ਸੇਮ ਸੇਮ ਹੀ ਹੋ ਜਾਣਗੇ, ਇੱਕ ਚੁੰਨੀ ਮਿਲ ਜੂਗੀ ਦੋਨਾਂ ਨਾਲ। ਤਿੰਨਾਂ 'ਚ ਸੇਮ ਹੀ ਕਲਰ ਨੇ, ਇਹਦੇ ਵਿੱਚ ਵੀ ਉਹੀ ਨੇ ਤੇ ਇਹਦੇ ਵਿੱਚ ਵੀ ਉਹੀ ਹੈ। ਤੇ ਤੁਸੀਂ ਮੈਨੂੰ ਦੱਸਿਓ ਕਿ ਸੂਟ ਕਿਵੇਂ ਦਾ ਲੱਗਿਆ ਤੁਹਾਨੂੰ, ਦੋਨੋਂ ਮੇਰੇ ਕਿਵੇਂ ਦੇ ਲੱਗੇ। ਉਹਨੇ ਲੈਸ ਵੀ ਭੇਜ ਦਿੱਤੀ ਸੀਗੀ ਆਹ ਵਾਲੇ ਸੂਟ ਤੇ ਲਗਾਉਣ ਵਾਸਤੇ। ਤੇ ਉਹਦੇ ਬੁਟੀਕ ਦਾ ਨਾਮ ਹੈ ਗੁਰਮੀਤ ਬੁਟੀਕਸ ਨਾ, ਇੱਦਾਂ ਹੀ ਹੈ ਕੁਛ, ਗੁਰਮੀਤ ਬੁਟੀਕ ਹੀ ਹੈ, ਕੁਛ ਹੋਰ ਪਤਾ ਨਹੀਂ ਲਾਇਆ ਹੋਇਆ ਨਾਲ, ਗੋਤ ਵਗੈਰਾ ਲਗਾਇਆ ਹੋਇਆ, ਮੈਨੂੰ ਯਾਦ ਨਹੀਂ ਆਉਂਦਾ ਪਿਆ। ਤੇ ਆਹ ਵਾਲੀ ਲੈਸ ਵੀ ਭੇਜੀ ਸੀਗੀ, ਤਾਂ ਕਹਿੰਦੀ ਸੀਗੀ ਤੂੰ ਦੱਸਦੀ ਵੀਡੀਓ ਦੇ ਵਿੱਚ ਤੇ ਨਾਲੇ ਮੇਰੀ ਪ੍ਰਮੋਸ਼ਨ ਹੋ ਜੂਗੀ। ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਤੁਸੀਂ ਦੱਸਿਓ ਕਿ ਮੇਰੀ ਮਤਲਬ ਫਰੈਂਡ ਨਹੀਂ ਹੈਗੀ, ਉਹ ਭੈਣ ਹੀ ਸਮਝ ਲਓ ਵੀ ਸਾਡਾ ਬਹੁਤ ਪਿਆਰ ਹੈ ਦੋਨਾਂ ਦਾ। ਤੇ ਸੂਟ ਦੱਸਿਓ ਤੁਸੀਂ ਕਿੱਦਾਂ ਦਾ। ਬਾਕੀ ਹੁਣ ਮੈਂ ਤੁਹਾਨੂੰ ਇਹ ਵੀਡੀਓ ਇੰਨੀ ਕੁ, ਮੈਂ ਤੁਹਾਡੇ ਨਾਲ ਮੈਂ ਤੁਹਾਨੂੰ ਮਿਲੂੰਗੀ ਅਗਲੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਮਿਲਦੇ ਹਾਂ ਹੋਰ ਵੀਡੀਓ 'ਚ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ, ਰੱਬ ਰਾਖਾ, ਵਾਹਿਗੁਰੂ ਜੀ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁ ਤੰਦਰੁਸਤੀਆਂ ਬਖਸ਼ੇ।